ਲਿਆ।
ਨਿੱਕੇ ਬੱਚਿਆਂ ਨੂੰ ਇੱਧਰ।
ਹਾਂ,
ਛੁੱਟੀ ਜੀ ਸਾਰਿਆਂ ਨੂੰ ਹੱਲ ਕਰਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡੇ ਆਪਣੇ ਚੈਨਲ Sidhu Family ਵਿੱਚ। ਨੋ
ਹਾਂ,
ਆਪਣੀ ਉਮੀਦ ਹੈ ਜੀ ਤੁਸੀਂ ਆਪਣੀ ਵੀਡੀਓ ਨੂੰ ਫੁੱਲ ਜ਼ਰੂਰ ਦੇਖੋਗੇ ਜੀ, ਤੇ ਜੇ ਵੀਡੀਓ ਪਸੰਦ ਆਵੇ ਤਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ
ਓਏ ਲਿਆ ਯਾਰ।
ਦਿਖਾ ਦੂੰ ਤੈਨੂੰ ਮੈਂ।
ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿੱਦਾਂ ਕਿ ਹੁਣ ਠੰਡ ਦਾ ਮੌਸਮ ਆ ਗਿਆ ਜੀ, ਤੇ ਠੰਡ ਦੇ ਮੌਸਮ ਦੇ ਕਾਰਨ ਆਪਾਂ ਵੀ ਹੁਣ ਪੱਲੜ ਲਾਤੇ। ਅੱਜ ਹੁਣ ਥੋੜਾ ਪੰਜ ਤਰੀਕ ਕਰਕੇ ਠੰਡ ਜ਼ਿਆਦਾ ਸੀਗੀ ਸਵੇਰੇ ਸਵੇਰੇ,
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ ਸਾਰੇ ਜਾਣੇ? ਆਪਾਂ ਠੀਕ ਹੈ ਜੀ ਸਾਰਿਆਂ ਦੇ। ਹੋਰ ਸੁਣਾਓ, ਠੀਕ ਆ ਜੀ? ਕੀ ਮੰਨਦਾ? ਓਏ ਬਾਂਸ ਲਿਆ ਚੱਕ ਕੇ ਓਏ। ਉਹ ਸੂਆ ਕਿੱਥੇ ਓਏ?
ਮੈਂ ਖਾ ਗਿਆ।
ਦੇ ਉਰੇ।
ਤੇ ਹਵਾ ਬਹੁਤ ਜ਼ਿਆਦਾ ਚੱਲਦੀ ਸੀ।
ਲਾ ਦੇ ਯਾਰ।
ਆਪਾਂ ਖੇਤਾਂ 'ਚ ਰਹਿੰਦੇ ਹਾਂ ਤੇ ਪਸ਼ੂਆਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ, ਇਸ ਕਰਕੇ ਆਪਾਂ ਅੱਜ ਪੱਲੜ ਪਾ ਦਿੱਤੇ ਆ। ਤੇ ਆ ਨਿੱਕੇ ਬੱਚਿਆਂ ਨੂੰ ਇੱਧਰ ਆ ਵੀ ਵਿਕਰਮ ਨੇ ਬਾਂਸ ਚੱਕਿਆ ਹੋਇਆ ਇੱਧਰ,
ਲਿਆ।
ਨਿੱਕੇ ਬੱਚਿਆਂ ਨੂੰ ਇੱਧਰ ਇੱਧਰਲੀ ਸਾਈਡ ਹਵਾ ਆਉਂਦੀ ਸੀਗੀ ਬਹੁਤ ਜ਼ਿਆਦਾ ਇੱਧਰੋਂ, ਇੱਧਰ ਆਪਣੇ ਖੇਤ ਆ, ਆ ਇੱਧਰੋਂ ਬਹੁਤ ਹਵਾ ਆਉਂਦੀ ਸੀ, ਇੱਧਰੋਂ ਰਾਣੀ ਨੂੰ ਬਹੁਤ ਹਵਾ ਆਉਂਦੀ ਸੀਗੀ। ਸੋ ਆਪਾਂ ਇੱਧਰ ਪੱਲੜ ਪਾਤੇ ਤਾਂ ਕਿ ਪਸ਼ੂਆਂ ਨੂੰ ਕੋਈ ਦਿੱਕਤ ਨਾ ਆਵੇ। ਮੱਝਾਂ ਵਾਲੀ ਠੰਡ ਮਨਾਉਂਦੀਆਂ ਕਰਕੇ ਮੱਝਾਂ ਆਪਾਂ ਅੰਦਰ ਭੇਜਤੀਆਂ ਤੇ ਆ ਗਾਈਆਂ ਆਪਾਂ ਬਾਹਰ ਲਿਆਂਦੀਆਂ।
ਇਹ ਤੇ ਮੈਂ ਝੂਟੇ ਲਾਉਂਗਾ ਹੁਣ।
ਓਏ ਬਾਂਸ ਅੰਦਰ ਕਰਕੇ ਰੱਖੀ ਓਏ,
ਆ ਜਾ ਵਿਕਰਮ ਇੱਧਰ। ਤੇ ਵਿਕਰਮ ਦੀ ਹੋ ਗਈ ਸੀ ਕੱਲ ਲੜਾਈ ਸਕੂਲ 'ਚ, ਤੇ ਇਸ ਕਰਕੇ ਵਿਕਰਮ ਦੀ ਅੱਜ ਛੁੱਟੀ ਕਰਾਈ ਗਈ ਸੀ, ਕਿਉਂਕਿ ਉਹਨੂੰ ਟੀਚਰਾਂ ਨੇ ਝਿੜਕਿਆ ਤਾਂ ਉਹਨੂੰ ਬੁਖਾਰ ਹੋ ਗਿਆ ਜੀ ਬਾਅਦ 'ਚ।
ਉਹਨੂੰ ਅੰਦਰ ਦੀ ਸਾਈਡ ਰੱਖ ਬਾਂਸ ਨੂੰ ਚੱਕ ਕੇ ਰੱਖ। ਓਏ ਭੈਣ ਨੂੰ ਕਰਨ ਦੇ ਨੂੰ।
ਤੇ ਕੱਲ ਨੂੰ ਵੈਸੇ ਹੀ ਵਿਕਰਮ ਨੂੰ ਮੌਜ ਲੱਗ ਗਈ ਜੀ, ਵਿਕਰਮ ਨੂੰ ਕੱਲ ਨੂੰ ਛੁੱਟੀ ਆ।
ਕੱਲ ਨੂੰ ਕਾਹਦੀ ਆ?
ਗੁਰ ਸ਼ਹੀਦੀ ਮੇਰੇ ਗੁਰੂ ਤੇਗ ਬਹਾਦਰ ਜੀ ਦਾ ਮੇਰੇ ਹਿਸਾਬ ਨਾਲ ਸ਼ਹੀਦੀ ਹੋਊ। ਹਾਂ,
ਹਾਂ
ਛੁੱਟੀ
ਵਿਕਰਮਦੀਪ ਨੂੰ ਕੱਲ ਨੂੰ ਫੇਰ ਛੁੱਟੀ।
ਤੇ ਲਾਓ ਹਜ਼ਾਰ ਗੇੜੇ।
ਇੱਧਰ ਖੁਸ਼ੀ ਮਨਾ ਜਾ ਮਨਾਈ ਜਾ ਰਹੀ ਛੁੱਟੀ ਦੀ। ਇਹ ਚੱਕਿਆ ਵੀ ਜਾਊਗਾ ਹੁਣ?
ਆਪਾਂ
ਹਾਲੇ ਤਾਂ ਹਨਾ ਚੱਕਣਾ ਪੈਣਾ। ਅੱਛਾ, ਉਹਦੀ ਤਰ੍ਹਾਂ ਹੀ ਕਰਦੇ ਹੋ, ਹਾਫ ਹਾਫ ਚੱਕੀ ਜਾਊ ਹੈ। ਹੂੰ ਨੀਚੇ ਅਸੀਂ ਬਾਂਸ ਦੀ ਇਦਾਂ ਸੋਟੀ ਲਾ ਦਿੱਤੀ ਤਾਂ ਕਿ ਇਹ ਫਿਰ ਨੀਚੇ ਜਦੋਂ ਆਉਂਦਾ ਵਾ ਜੀ ਪੱਲੜ ਤੇ ਫਿਰ ਉਹ ਹਵਾ ਨਾਲ ਉੜਦਾ ਨਹੀਂ ਹਨਾ, ਇਦਾਂ ਹੀ ਹੈ ਨਾ? ਹਾਂ, ਹਵਾ ਨਾਲ ਫਿਰ ਉੜਦਾ ਨਹੀਂ ਹੈਗਾ,
ਜਾਂ ਫਿਰ ਅੰਦਰ ਨਹੀਂ ਜਾਂਦਾ ਗਾ, ਨਹੀਂ ਅੰਦਰ ਉਹ ਮੂਤ ਮਾਤ ਨਾ ਬਾਹਰ ਖਰਾਬ ਹੋਇਆ ਥੱਲੇ, ਹੁਣ ਬਾਹਰ ਬਾਹਰ ਰਹੂਗਾ ਉਧਰ।
ਬਾਹਰ ਬਾਹਰ ਰਹੂ ਵਾਲਾ। ਹੂੰ
ਇੱਟਾਂ ਉੱਟਾਂ ਉਹ ਫਿਰ ਰੱਖ ਰੱਖ ਦਾਂਗੇ, ਤੈਨੂੰ ਲੋੜ ਹੀ ਨਹੀਂ।
ਹਾਂਜੀ, ਅੱਗੇ ਸੀਟਾਂ ਰੱਖਦੇ ਰਹਿੰਦੇ ਹੁੰਦੇ ਸੀ, ਹੌਲੀ ਹੌਲੀ ਦਿਮਾਗ 'ਚ ਆਈ ਕਿ ਇਦਾਂ ਕਰ ਲਈਏ, ਹੁਣ ਨੀਚੇ ਇਦਾਂ ਰਾ ਕੇ ਫਿਰ ਇਹਦਾ ਉੱਪਰ ਕੀਤਾ ਜਾਊਗਾ ਨਾ। ਉੱਪਰੋਂ ਹੁਣ ਫਿਰ ਕਿਵੇਂ ਖੋਲੋਗੇ? ਰੱਸੀ ਪਾਈ ਹੋਈ ਆ ਹੈ।
ਰਸਤੇ ਪੈ ਆਹੋ,
ਅੱਛਾ, ਤੇ ਇਹ ਆਪਾਂ ਕਰਤੇ ਜੀ ਉੱਪਰ ਹੁਣ, ਤੇ ਇਦਾਂ ਰੱਸੀ ਪਾਈ ਹੋਈ ਆ ਆਪਣੀ, ਜੋ ਨੀਚੇ ਕਰਨਾ ਹੁੰਦਾ ਰੱਸੀ ਖਿੱਚ ਲਈਦੀ ਆ ਜੀ, ਉਹ ਨੀਚੇ ਆ ਜਾਂਦਾ। ਜੋ ਉੱਪਰ ਕਰਨਾ ਹੁੰਦਾ ਰੱਸੀ ਉੱਪਰ ਨੂੰ ਕਰ ਦਈਦੀ ਆ, ਉੱਪਰ ਚੱਲੀ ਜਾਂਦਾ। ਇੱਦਾਂ ਧੁੱਪ ਵੀ ਲੱਗ ਜਾਂਦੀ ਆ ਪਸ਼ੂਆਂ ਨੂੰ ਤੇ ਇੱਦਾਂ ਈਜੀ ਵੀ ਹੋ ਜਾਂਦਾ ਹੈਗਾ। ਤੇ ਕੱਲ੍ਹ ਨੂੰ ਹੈਗੀ ਆ ਜੀ, ਜਿਵੇਂ ਤੁਸੀਂ ਦੇਖਿਆ ਜੀ, ਤੇ ਜਿੱਦਾਂ ਕੱਲ੍ਹ ਨੂੰ ਤੁਸੀਂ ਦੱਸਿਆ ਜੀ ਤੁਹਾਨੂੰ ਕਿ ਕੱਲ੍ਹ ਨੂੰ ਹੈਗੀ ਆ ਆਪਣੀ ਛੁੱਟੀ ਬੱਚਿਆਂ ਨੂੰ, ਸੋ ਕੱਲ੍ਹ ਨੂੰ ਬੱਚਿਆਂ ਨੂੰ ਗੁਰਦੁਆਰੇ ਵੀ ਲੈ ਕੇ ਜਾਵਾਂਗੇ
ਉਹ ਕਿੱਧਰ ਭੱਜ ਗਿਆ? ਉਹਨੂੰ ਕਹੇ ਦੋ ਗਾਵਾਂ ਰਹਿੰਦੀਆਂ, ਪਾਣੀ ਪਿਆ ਦੇ, ਭੈਣ ਭੱਜ ਗਿਆ।
ਤੇ ਮੱਥਾ ਟਿਕਾ ਕੇ ਲਿਆਵਾਂਗੇ ਉਹਨਾਂ ਦਾ, ਤਾਂ ਕਿ ਜ਼ਿੰਦਗੀ 'ਚ ਨਾਲ ਨਾਲ ਉਹ ਇਹ ਵੀ ਜ਼ਰੂਰੀ ਸਮਝਣ ਕਿ ਅਸੀਂ ਗੁਰਦੁਆਰੇ ਵੀ ਜ਼ਰੂਰ ਜਾਣਾ ਹੈਗਾ। ਗੁਰਦੁਆਰਾ ਹੈ ਤਾਂ ਆਪਣਾ ਬਹੁਤ ਦੂਰ ਪਿੰਡ 'ਚ ਆ, ਪਰ ਲੈ ਕੇ ਜ਼ਰੂਰ ਜਾਵਾਂਗੇ ਉਹਨਾਂ ਨੂੰ।
ਹੂੰ
ਹਾਂ, ਕੀ ਹੋ ਗਿਆ?
ਮੈਂ ਕਿਹਾ ਦੋ ਗਾਵਾਂ ਤਿੰਨ ਗਾਵਾਂ ਰਹਿੰਦੀਆਂ, ਪੀਤਾ ਨਹੀਂ ਉਦੋਂ।
ਹਾਂ
ਮੈਂ ਕਿਹਾ ਪਾਣੀ ਪਿਆ ਦੇ, ਅੱਕ ਨੂੰ ਪਿਆ ਕੇ ਭੱਜ ਗਿਆ।
ਵਿਕਰਮ, ਉਹ ਤਾਂ ਹੀ ਆ ਬਸ, ਉਹਨਾਂ ਨੂੰ ਪਤਾ ਲੱਗ ਗਿਆ ਹੁਣ ਮੰਮੀ ਡੈਡੀ ਬਿਜ਼ੀ ਹੋ ਗਏ ਆ ਤੇ ਮੈਂ ਭੱਜ ਜਾ ਇੱਥੋਂ।
ਹੂੰ
ਤਾਂ ਹੀ ਕਹਿੰਦਾ ਸੀ ਹੁਣ ਮੈਂ ਭੱਜ ਜਾ, ਚੱਕਰ ਲਗਾਵਾਂ। ਕਿੱਧਰ ਗਿਆ ਹਨਾ?
ਸਣੀ ਕੋਲੇ ਗਿਆ ਪੱਕਾ ਕਰਨ ਵੀ ਛੁੱਟੀ ਹੈਗੀ ਕਿ ਮਾਰਦੇ ਆ।
ਨਹੀਂ ਨਹੀਂ ਛੁੱਟੀ ਆ, ਮੈਂ ਡਾਇਰੀ ਤੇ ਦੇਖਿਆ ਵਾ।
ਸਣੀ ਕੋਲੇ ਗਿਆ ਹੁਣ ਕੱਲ ਨੂੰ।
ਮੈਂ ਹਜੇ ਦੇਖਿਆ ਨੀਗਾ ਵੀ ਕੱਲ੍ਹ ਨੂੰ ਕਿੰਨੀ ਤਰੀਕ ਆ ਯਾਰ, ਛੇ ਤਰੀਕ ਆ ਹਨਾ।
ਹਾਂ ਠੀਕ ਆ।
ਹਾਂ, ਗੁਰੂ ਤੇਗ ਬਹਾਦਰ ਜੀ ਦਾ ਪਤਾ ਨਹੀਂ ਕੀ ਉਹ ਸ਼ਹੀਦੀ ਦਿਵਸ ਆ, ਪਤਾ ਨਹੀਂ ਜਨਮ ਦਿਨ, ਦੇਖਣਾ ਪਊ ਫੋਨ ਤੇ। ਭੁੱਲ ਜਾਈਦਾ, ਸਾਲ ਬਾਅਦ ਹੁੰਦਾ ਨਾ, ਦਿਮਾਗ ਚੋਂ ਨਿਕਲ ਜਾਂਦੀ ਆ। ਇਹ ਹੁਣ ਹੋ ਗਿਆ ਜੀ ਆਪਣਾ ਚਾਹ ਦਾ ਟਾਈਮ, ਤੇ ਇਸ ਤੋਂ ਬਾਅਦ ਆਪਾਂ ਛੱਡਾਂਗੇ ਧਾਰਾਂ ਹਨਾ।
ਹੂੰ
ਤੇ ਇਸ ਵਾਸਤੇ ਜੀ ਆਪਣੇ ਚੈਨਲ ਨੂੰ ਪਲੀਜ਼ ਸਪੋਰਟ ਜ਼ਰੂਰ ਕਰੋ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਸਬਸਕ੍ਰਾਈਬ ਜੇਕਰ ਚੈਨਲ ਹੋ ਜਾਂਦਾ ਜੀ ਤੇ ਆਪਾਂ ਨੂੰ ਹੌਸਲਾ ਮਿਲਦਾ ਜੀ ਕਿ ਆਪਾਂ ਵੱਧ ਤੋਂ ਵੱਧ ਚੰਗਾ ਕੰਮ ਕਰੀਏ।
ਸਣੀ ਕੀ
ਪਹਿਲਾਂ ਇੱਧਰ ਆ ਤੂੰ, ਉਰੇ ਆ, ਉਰੇ ਆ, ਪਹਿਲਾਂ ਤੂੰ ਕੰਮ ਕਰ ਇੱਕ। ਡੈਡੀ ਕਹਿੰਦੇ ਪਸ਼ੂ ਨਹੀਂ ਪਿਲਾਏ ਤੂੰ ਦੋ, ਇੱਧਰ ਆ, ਉਰੇ ਆ।
ਤੂੰ ਬੁਲਾ ਦੇ, ਮੇਰਾ ਟੱਕਾ ਬੁਲਾ ਦਿੱਤੀ ਪਹਿਲਾਂ ਉਹਨੇ।
ਲੈ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਰੂਰਤ ਆ ਜੀ। ਤੇ ਸਤਿ ਸ਼੍ਰੀ ਅਕਾਲ।